ਲੱਗਦਾ ਕਿਉਂ ਵੀ ਤੈਨੂੰ?
ਪੈਸਿਆਂ ਨੂੰ ਯਾਰ ਤੂੰ ਤਾਂ ਅਗਲੀ ਮੰਡੀ ਦੇ ਯਾਰ ਪੈਸੇ ਤਾਂ ਤੂੰ ਮੰਗੇ ਨੇ।
ਲੈ ਫੜ ਸਾਈ ਦੰਨਾ ਮੈਂ ਤੈਨੂੰ,
ਹਾਂ, ਤੇ ਤਾਂ ਪੈਸੇ ਕੋਈ ਗੱਲ ਨਹੀਂ, ਅਗਲੀ ਮੰਡੀ ਤੇਰੀ ਪੈਸੇ ਦੀ ਕੀ ਗੱਲ ਆ?
ਨਾਲ ਦੋ ਬੱਚੇ
ਓ ਯਾਰ ਮੈਂ ਸਾਰਾ ਕੁਝ ਦੇਖ ਲਿਆ, ਤੂੰ ਚੁੱਪ ਕਰਕੇ ਖੜ ਜਾ ਹੁਣ।
ਲੈ ਫੜ ਹੁਣ ਚੱਕ।
ਹਾਂ,
ਸਾਡੇ ਬਾਈ ਦੀ ਹੋ ਗਈ।
ਨਹੀਂ ਦਿੰਦੇ।
ਲੈ ਫਿਰ ਹੋਰ ਕੀ ਹੁੰਦਾ ਹੁਣ, ਇੰਨੇ ਕੁ ਦੀ ਉਹ ਬੱਕਰੀ ਬਾਈ ਤਾਂ
ਇਹ ਤਾਂ ਯਾਰ ਕੁਛ ਮਰਜ਼ੀ ਮੰਗੀ ਯਾਰ ਬੱਕਰੀ ਤਾਂ ਹੁਣ ਮੈਂ ਤਾਂ ਵਿਚਾਲੇ ਆ ਗਿਆ ਇਹਨਾਂ ਦੇ। ਬੱਕਰੀ ਦਾ ਰੱਸਾ ਤੁਹਾਨੂੰ ਮੈਂ ਫੜਾਉਂਦਾ ਹੁਣ ਇਹਨਾਂ ਨਾਲ ਤਾਂ ਮੈਂ ਪੁੱਛਿਆ ਵੀ ਨਹੀਂ ਵੀ ਕਿੰਨੇ ਦੀ ਆ।
ਕਰੇਗਾ ਹੁਣ ਰਾਜੂ ਨੇ ਤਾਂ ਐਂ ਕਹਿਣਾ ਤੈਨੂੰ।
ਰਾਜੂ ਦਾ ਹੁਣ ਤੇਈ ਹਜ਼ਾਰ ਰੁਪਇਆ ਬਾਈ ਕਹਿੰਦਾ, ਪਤਾ ਨਹੀਂ ਸਾਢੇ ਬਾਈ ਕਿਹਾ ਕੋਈ ਤੇਈ ਹੋਏ।
ਦੇਖ ਦੇਖ ਬਹੁਤਾ ਸਿਆਣਾ।
ਰਾਜੂ ਮੈਂ ਕਿਹਾ ਤੈਨੂੰ ਚੈਂਟ ਲੱਗਦਾ ਇਹ।
ਵੇਲੋ ਚੰਟ ਕਿੱਥੋਂ ਹੋ ਜੂ ਇਹ?
ਲੱਗਦਾ ਮੈਨੂੰ ਤੈਨੂੰ ਦੋ ਤਿੰਨ ਹੋ ਗਏ।
ਨਹੀਂ ਹੁੰਦਾ।
ਸਾਢੇ ਬਾਈ ਕਿਹਾ ਕਿ ਤੇਈ ਕਿਹਾ?
ਆਪੇ ਚੰਟ ਬਣ ਗਿਆ, ਆਪੇ ਆਪਦੀ ਬੱਕਰੀ ਦਾ ਆਪੇ ਮੁੱਲ ਲਾਈ ਜਾਂਦਾ। ਚੋਰ, ਉਹ ਗੱਲ ਸੁਣ,
ਬੱਕਰੀ
ਜਦ ਚੋਰੀ ਹੁੰਦੀ ਹੈ ਨਾ ਪਿੰਡ 'ਚ, ਉਦੋਂ ਕੁੱਤੀ ਚੋਰਾਂ ਨਾਲ ਰਲ ਜਾਂਦੀ ਹੈ।
ਅੱਛਾ
ਉਹ ਐ ਕਹਿੰਦੀ ਹੈ ਵੀ ਹੁਣ ਕਰ ਲੈ ਚੋਰੀ, ਮੈਂ ਭੌਂਕਦੀ ਨਹੀਂ।
ਓਏ ਤੂੰ ਬਾਪੂ ਬੱਕਰੀ ਨਾ ਲਾਏ ਸਾਨੂੰ ਕੁੱਤੇ ਚੋਰ ਨਾ ਪਰਖ, ਸਾਡੀ ਬੱਕਰੀ ਵੀ ਛੱਡ ਦੇ।
ਤੇ ਤੂੰ ਕਹਾਵਤਾਂ ਕਿੱਧਰ ਪਾਉਣਾ ਹੁਣ ਤੂੰ ਇਹ?
ਇਹ ਹੁਣ ਕੁੱਤੇ ਕੁੱਤਿਆਂ ਤੋਂ ਕੁੱਤੀ ਤੇ ਆ ਗਿਆ।
ਤੂੰ ਨਾਲੇ ਉਹਨਾਂ ਨੂੰ ਚੋਰ ਬਣਾਈ ਜਾਂਦਾ, ਉਹਨਾਂ ਨੂੰ ਕੁੱਤਾ ਬਣਾਈ ਜਾਂਦਾ।
ਹਾਂ, ਨਾਲੇ ਚੋਰ ਬਣਾਉਂਦਾ ਨਾਲੇ ਕੁੱਤੇ ਕਹਿੰਦਾ ਇਹ।
ਇਹ ਤੂੰ ਬੰਦਾ ਇਹ ਕਹਾਵਤਾਂ
ਨਾਲੇ ਚੋਰ ਕਹੇਗਾ ਨਾਲੇ ਕੁੱਤੇ ਕਹੇਗਾ ਇਹ।
ਦੇਖ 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 ਤਾਂ ਇਹ ਗੋਦੀ 'ਚ ਬੈਠ ਕੇ ਦਾੜੀ ਮੁੰਡੇ ਲੱਗਿਆ ਹੁਣ ਇਹ।
ਇਹਨੂੰ ਬੰਨੀ ਨਾ ਆਪਾਂ, ਨਾ ਇਹਨੂੰ ਬੰਨ ਹੀ ਲੈਣਾ ਇਸੇ ਪਰਨੇ ਨਾਲ ਹੀ। ਜਾਇਜ਼ ਬੱਕਰੀ ਪੈਸੇ ਲੈ ਜਾ ਆਪਣੀ ਨੀ ਮੰਡੀ
ਬੰਨੋ ਇਹਨੂੰ ਗੱਡੀ ਨਾਲ।
ਹੁਣ ਮੈਂ ਮੈਂ ਤਾਂ ਜਿੰਨੇ ਭੁਗਦੇ ਤੇ ਉਹਨੇ ਲਾ।
ਜਾਇਜ਼ ਲਾ ਕੇ ਲੈ। ਨਹੀਂ ਯਾਰ ਤੈਂ ਤਾਂ ਭੁਗਦੇ ਲਾਉਣੇ, ਤੈਂ ਅਗਲੇ ਨੂੰ ਮਾਰਨਾ ਨਹੀਂ।
ਬਾਈ ਇੱਧਰ ਮੂੰਹ ਕਰ ਜ਼ਰਾ, ਵੀਡੀਓ ਖਰਾਬ ਨਾ ਕਰ।
ਹਾਂ ਠੀਕ ਕੋਈ ਤਾਂ ਯਾਰ ਫੱਕਰਾ ਬੰਦੇ ਨੂੰ ਮਾੜਾ ਸਾਈਡ ਤੇ ਕਰ ਦੇ ਵੀ, ਆਪਣੇ ਹੀ ਆ ਜਵਾਕ, ਆਪਣੇ ਹੀ ਆ ਜਵਾਕ, ਕੋਈ ਨੀ, ਨਾਲ ਆ ਗਿਆ।
ਕੋਈ ਨਹੀਂ ਭਗਤਾ ਵਿਚਾਰਾ। ਫਿਰ ਤੂੰ ਵੀ ਦੱਸ ਵੀ ਕਿੰਨੇ ਹੀ ਦੇਣੀ ਐ।
ਮੈਂ ਯਾਰ ਹੁਣ ਤੈਨੂੰ ਕੀ ਕਿਹਾ ਜਿੰਨੇ
ਤਿੰਨ ਖਸਮ ਹੋ ਗਏ ਬਾਈ,
ਇਹ ਚੌਥਾ ਹੋਰ ਖੜਾ ਲੈਣੇ ਇੱਕ ਨੂੰ, ਆ ਜਾ ਚੌਥਾ।
ਤੈਂ ਦੋ ਖਸਮੀ ਬਣਾਈ ਤੀ। ਤੂੰ ਤਾਂ ਕਹਿੰਦਾ ਸੀ ਤਿੰਨ ਦੋ ਖਸਮੀ ਐ, ਹੁਣ ਤਿੰਨ ਖਸਮ ਹੋ ਗਏ।
ਦੇਖ ਤੈਂ ਕਹਿਣਾ, ਮੈਂ ਤਾਂ ਕਹਿਤਾ ਤੈਨੂੰ ਹੈ
ਹਾਂ ਹੁਣ ਮੈਂ ਇਹ ਤਾਂ ਦੱਸ ਤੂੰ, ਤੂੰ ਨਾਲ ਤਾਂ ਲੱਗ ਗਿਆ ਉਹਨਾਂ ਦੇ, ਕਿਉਂ ਵੀ ਹੁਣ ਹੈ?
ਛੱਬੀ ਹਜ਼ਾਰ ਦੀ ਬੱਕਰੀ ਲੈ ਜਾ, ਛੱਬੀ ਹਜ਼ਾਰ ਦੀ ਲੈ ਕੇ ਜਾ।
ਬੱਚੇ ਧੁੱਪ ਕਰਕੇ ਬਾਜ ਜਾਂਦੇ ਨੇ ਅੰਦਰ ਨੇ ਮੈਂ ਬਹੁਤ।